ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਦੋਸਤੋ, ਅੱਜ ਦੀ ਵੀਡੀਓ ਤੋਂ ਤੁਹਾਨੂੰ ਉਹ ਪੰਜ ਗੱਲਾਂ ਦੱਸਾਂਗਾ ਜਿਨ੍ਹਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਣਾ ਕੇ ਇੱਕ ਆਕਰਸ਼ਿਕ ਇਨਸਾਨ ਬਣ ਸਕਦੇ ਆ। ਲੋਕ ਤੁਹਾਡੇ ਵੱਲ ਖਿੱਚੇ ਚਲੇ ਆਉਣਗੇ ਤੇ ਇਹਦਾ ਮਤਲਬ ਕੋਈ ਗਲਤ ਨਹੀਂ ਹੈਗਾ, ਯਾਨੀ ਕਿ ਇਹ ਨਾ ਸਮਝੋ ਵੀ ਕੁੜੀਆਂ ਮੁੰਡਿਆਂ ਵਾਲੀ ਜਿਹੜੀ ਖਿੱਚ ਹੁੰਦੀ ਆ, ਮਤਲਬ ਕਿ ਜਿਹੜੀ ਤੁਹਾਡੀ ਪਰਸਨੈਲਿਟੀ ਆ ਤੁਸੀਂ ਕਿੱਦਾਂ ਡਿਵੈਲਪ ਕਰ ਸਕਦੇ ਆ ਇਹਨਾਂ ਪੰਜਾਂ ਗੱਲਾਂ ਨੂੰ ਫੋਲੋ ਕਰਕੇ। ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ thank you ਵੀ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ। ਤੇ ਦੂਜੀ ਰਿਕੁਐਸਟ ਆ ਕਿ ਤੁਸੀਂ ਅਗਰ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਕਿਉਂਕਿ ਇਸ ਚੈਨਲ ਦੇ ਉੱਤੇ ਤੁਹਾਨੂੰ ਮੋਟੀਵੇਸ਼ਨ, ਜ਼ਿੰਦਗੀ ਨਾਲ ਸੰਬੰਧਿਤ ਜਾਂ ਕੁਝ ਇੱਦਾਂ ਦੇ ਲੋਕਾਂ ਨਾਲ ਆਪਾਂ ਮਿਲਾਵਾਂਗੇ ਜਿਹੜੇ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲੂਗਾ ਉਹਨਾਂ ਤੋਂ ਤੇ ਤੁਸੀਂ ਆਪਣੀ ਜ਼ਿੰਦਗੀ 'ਚ ਅੱਗੇ ਵਧ ਸਕਦੇ ਆ। ਤੇ ਦੋਸਤੋ, ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੇ ਅੱਜ ਕੱਲ੍ਹ ਕੋਈ ਵੀ ਤੁਹਾਡੀ ਫੀਲਡ ਆ, ਕੋਈ ਵੀ ਤੁਸੀਂ ਕੰਮ ਕਰਦੇ ਆ, ਚਾਹੇ ਸਰਕਾਰੀ ਨੌਕਰੀ, ਚਾਹੇ ਪ੍ਰਾਈਵੇਟ, ਚਾਹੇ ਤੁਸੀਂ ਸਟੂਡੈਂਟ ਆ, ਚਾਹੇ ਤੁਸੀਂ ਕੋਈ ਆਰਟਿਸਟ ਆ, ਕਿਸੇ ਵੀ ਫੀਲਡ ਦੇ ਵਿੱਚ ਅਗਰ ਤੁਸੀਂ ਤਰੱਕੀ ਕਰਨੀ ਆ ਤੇ ਤੁਹਾਡੀ ਜਿਹੜੀ ਪਰਸਨੈਲਿਟੀ ਆ ਇਸ ਤਰੀਕੇ ਦੀ ਹੋਣੀ ਚਾਹੀਦੀ ਹੈ ਕਿ ਲੋਕ ਤੁਹਾਡੇ ਵੱਲ ਅਟਰੈਕਟ ਹੋਣ। ਚਾਹੇ ਤੁਸੀਂ ਦੁਕਾਨਦਾਰ ਹੋ, ਅਗਰ ਤੁਹਾਡੀ ਪਰਸਨੈਲਿਟੀ ਅਟਰੈਕਟਿਵ ਆ, ਤੁਸੀਂ ਇਸ ਤਰੀਕੇ ਨਾਲ ਆਪਣਾ ਵਿਵਹਾਰ ਰੱਖਦੇ ਆ ਕਿ ਲੋਕ ਤੁਹਾਡੇ ਨਾਲ ਅਟਰੈਕਟ ਹੋਣ, ਤੁਹਾਡੇ ਕੋਲ ਜ਼ਿਆਦਾ ਆਉਣਗੇ, ਤੁਹਾਡਾ ਜਿਹੜਾ ਬਿਜ਼ਨਸ ਵਧੂਗਾ। ਇੱਦਾਂ ਹੀ ਕੋਈ ਵੀ ਫੀਲਡ ਹੈਗੀ ਆ, ਉਸ ਵਿੱਚ ਤੁਹਾਨੂੰ ਪਰਸਨੈਲਿਟੀ ਡਿਵੈਲਪਮੈਂਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈਗੀ ਆ। ਆਮ ਆਪਾਂ ਦੇਖਦੇ ਹਾਂ ਜਿਹੜੀ ਬੰਦੇ ਦੀ ਆਕਰਸ਼ਣ ਹੁੰਦਾ ਹੈਗਾ ਪੈਸੇ ਨਾਲ, ਕਹਿ ਦਿਓ ਵੀ ਬਹੁਤ ਵੱਡੀ ਗੱਡੀ ਲਈ ਉਹ ਆ, ਜਾਂ ਬਹੁਤ ਹੀ ਜ਼ਿਆਦਾ ਅਮੀਰ ਆ, ਜਾਂ ਫਿਰ ਕੋਠੀਆਂ ਕਾਰਾਂ ਦਾ ਮਾਲਕ ਆ। ਸਿਰਫ ਇਹਨਾਂ ਚੀਜ਼ਾਂ ਦੇ ਕਰਕੇ ਕੋਈ ਬੰਦਾ ਆਕਰਸ਼ਕ ਨਹੀਂ ਹੋ ਸਕਦਾ ਜਦ ਤੱਕ ਉਹਦੇ ਵਿਵਹਾਰ ਦੇ ਵਿੱਚ ਕੁਛ ਵਿਸ਼ੇਸ਼ ਵਿਸ਼ੇਸ਼ਤਾਵਾਂ ਨਹੀਂ ਹੋ ਸਕਦੀਆਂ ਜਾਂ ਫਿਰ ਕੁਛ ਇੱਦਾਂ ਦੀਆਂ ਗੱਲਾਂ ਨਹੀਂ ਹੋ ਸਕਦੀਆਂ। ਅਤੇ ਉਹੀ ਗੱਲਾਂ ਤੁਹਾਨੂੰ ਦੱਸਣੀਆਂ ਮੈਂ, ਤੁਸੀਂ ਚਾਹੇ ਅਮੀਰ ਹੋ ਚਾਹੇ ਗਰੀਬ ਹੋ, ਤੁਸੀਂ ਅਗਰ ਪਰਸਨੈਲਿਟੀ ਡਿਵੈਲਪਮੈਂਟ ਕਰਨੀ ਹੈਗੀ ਆ ਤੇ ਇਹਨਾਂ ਚੀਜ਼ਾਂ ਨੂੰ ਖਾਸ ਤੌਰ 'ਤੇ ਆਪਣੀ ਜ਼ਿੰਦਗੀ ਦਾ ਇੱਕ ਹਿੱਸਾ ਬਣਾ ਲਓ, ਆਪਣੇ ਵਿਵਹਾਰ ਦਾ ਹਿੱਸਾ ਬਣਾ ਲਓ ਅਤੇ ਦਿਲੋਂ ਇਹ ਬਣਾ ਲਓ। ਤੇ ਨੰਬਰ ਵਨ ਜਿਹੜੀ ਗੱਲ ਹੈਗੀ ਆ ਉਹ ਹੈਗੀ ਆ ਵੀ ਹਮੇਸ਼ਾ ਖੁਸ਼ ਰਹੋ ਅਤੇ ਸ਼ਾਂਤ ਸੁਭਾਅ ਆਪਣੀ ਜ਼ਿੰਦਗੀ ਵਿੱਚ ਅਪਣਾ ਲਓ। ਖੁਸ਼ੀ ਦਾ ਮਤਲਬ ਇਹ ਹੁੰਦਾ ਹੈਗਾ ਵੀ ਤੁਸੀਂ ਸਮਾਈਲ ਰੱਖਣੀ ਆ ਆਪਣੇ ਫੇਸ ਦੇ ਉੱਤੇ ਅਤੇ ਹਮੇਸ਼ਾ ਹੀ ਆਪਣਾ ਮਰੂ ਮਰੂ ਨਹੀਂ ਕਰੀ ਜਾਣਾ ਹੈਗਾ। ਕਈ ਲੋਕਾਂ ਨੂੰ ਆਦਤ ਹੁੰਦੀ ਹੈ, ਸਭ ਕੁਝ ਪਰਮਾਤਮਾ ਨੇ ਦਿੱਤਾ ਹੁੰਦਾ, ਫਿਰ ਵੀ ਮਰੂ ਮਰੂ ਹੀ ਬੰਦਾ ਕਰਦਾ ਰਹਿੰਦਾ ਆ। ਅਤੇ ਖੁਸ਼ ਰਹਿਣ ਦਾ ਮਤਲਬ ਇਹ ਵੀ ਨਹੀਂ ਹੈਗਾ ਵੀ ਤੁਸੀਂ ਹਮੇਸ਼ਾ ਹੀ ਹਾ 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 ਕਰਦੇ ਰਹੋ ਜਾਂ ਫਿਰ ਤੁਸੀਂ ਕਿਸੇ ਦੀ ਗੱਲੇ ਨਾ ਸੁਣੋ, ਆਪਣੀਆਂ ਹੀ ਮਾਰੀ ਜਾਓ। ਮਤਲਬ ਕਿ ਇੱਕ ਬੈਲੈਂਸ ਬਣਾ ਕੇ ਰੱਖਣਾ ਹੁੰਦਾ ਆ। ਕਿਸੇ ਵੀ ਤਰ੍ਹਾਂ ਦੀ ਸਿਚੁਏਸ਼ਨ ਵਾ, ਤੁਸੀਂ ਰਹਿਣਾ ਖੁਸ਼ ਹੀ ਆ। ਅਤੇ ਜਿਹੜੇ ਵਿੱਚ ਸ਼ਾਂਤ ਰਹਿਣ ਦੀ ਗੱਲ ਹੈਗੀ ਆ ਬਈ ਕਈ ਵਾਰੀ ਬੰਦੇ ਨੂੰ ਕੋਈ ਪ੍ਰੋਬਲਮ ਆ ਜਾਂਦੀ ਆ ਅਤੇ ਉਹਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਪਰੇਸ਼ਾਨ ਨਹੀਂ ਹੋਣਾ ਹੈਗਾ, ਉਹਦੇ ਵਿੱਚ ਵੀ ਤੁਸੀਂ ਇੱਕ ਬੈਲੈਂਸ ਕ੍ਰੀਏਟ ਕਰਕੇ ਰੱਖਣਾ, ਖੁਸ਼ੀ ਰਹਿਣਾ ਆ। ਅਗਰ ਤੁਹਾਨੂੰ ਬਹੁਤ ਹੀ ਜ਼ਿਆਦਾ ਕੋਈ ਤਰੱਕੀ ਮਿਲਦੀ ਹੈ, ਕੋਈ ਖੁਸ਼ੀ ਵਾਲੀ ਬਹੁਤ ਹੀ ਜ਼ਿਆਦਾ ਚੀਜ਼ ਹੁੰਦੀ ਆ, ਉਹਦੇ ਵਿੱਚ ਇੱਦਾਂ ਨਹੀਂ ਹੈਗਾ ਵੀ ਬਹੁਤ ਜ਼ਿਆਦਾ ਐਕਸਾਈਟਮੈਂਟ ਦੇ ਵਿੱਚ ਤੁਸੀਂ ਆ ਕੇ ਵੀ ਬਹੁਤ ਜ਼ਿਆਦਾ ਖੁਸ਼ ਹੋ ਜਾਣਾ ਜਾਂ ਫਿਰ ਓਵਰ ਖੁਸ਼ੀ ਆਪਣੀ ਦਿਖਾਣੀ ਆ। ਮਤਲਬ ਕਿ ਤੁਸੀਂ ਰਹਿਣਾ ਖੁਸ਼ ਹੀ ਆ ਅਤੇ ਰਹਿਣਾ ਬਟ ਸ਼ਾਂਤ ਆ। ਮਤਲਬ ਕਿ ਹਰੇਕ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਸ਼ਾਂਤ ਰੱਖਣਾ ਆ। ਬਾਹਲਾ ਪੰਜਾਬੀ 'ਚ ਕਹਿ ਦਈਏ ਬਾਹਲਾ ਟਪੂ ਟੋਪੂ ਨਹੀਂ ਕਰਨਾ ਹੈਗਾ। ਜਿਹੜਾ ਬੰਦਾ ਜ਼ਿਆਦਾ ਟਪੂ ਟੋਪੂ ਕਰਦਾ ਉਹਨੂੰ ਬੰਦੇ ਫਿਰ ਕਹਿੰਦੇ ਵੀ ਫੁਕਰਾ ਆ, ਫਿਰ ਉੱਤੋਂ ਲੋਕ ਜਿਹੜੇ ਦੂਰ ਹੋਣਾ ਸ਼ੁਰੂ ਹੋ ਜਾਂਦੇ ਆ।
ਤੇ ਖੁਸ਼ ਰਹਿਣਾ ਤੇ ਸ਼ਾਂਤ ਆਪਣਾ ਸੁਭਾਅ ਰੱਖਣਾ ਆ। ਦੂਜੀ ਜਿਹੜੀ ਗੱਲ ਹੈਗੀ ਆਪਣੀ ਜ਼ਿੰਦਗੀ ਤੁਸੀਂ ਬਣਾਉਣੀ ਵੀ ਤੁਸੀਂ ਸੈਲਫ ਕੌਨਫੀਡੈਂਸ ਰੱਖਣਾ, ਆਤਮ ਵਿਸ਼ਵਾਸ ਰੱਖਣਾ ਆ। ਤੁਸੀਂ ਕੋਈ ਵੀ ਕੰਮ ਕਰਦੇ ਆ, ਉਹਨੂੰ ਅਗਰ ਤੁਸੀਂ ਹੱਥ ਪਾ ਲਿਆ, ਉਹਨੂੰ ਪੂਰਾ ਜ਼ਰੂਰ ਕਰੋ ਤੇ ਨੈਗੇਟਿਵਿਟੀ ਜਿਹੜੀ ਹੁੰਦੀ ਆ ਆਪਣੇ ਮਾਈਂਡ ਦੇ ਵਿੱਚੋਂ ਕੱਢ ਦੇਣੀ ਆ। ਕਈ ਲੋਕ ਕੰਮ ਕਰਨ ਤੋਂ ਪਹਿਲਾਂ ਹੀ ਇਹ ਸੋਚ ਲੈਂਦੇ ਵੀ ਇਹ ਕੰਮ ਮੇਰੇ ਤੋਂ ਹੋਣਾ ਨਹੀਂ ਹੈਗਾ, ਚਾਹੇ ਕੋਈ ਪੜ੍ਹਾਈ ਆ, ਚਾਹੇ ਕੋਈ ਨੌਕਰੀ ਵਾਸਤੇ, ਚਾਹੇ ਕੋਈ ਕੰਮ ਵਾਸਤੇ ਆ। ਸਾਡੇ ਇੱਥੇ ਜ਼ਿਆਦਾਤਰ ਲੋਕ ਇਸ ਕਰਕੇ ਕਾਮਯਾਬ ਨਹੀਂ ਹੁੰਦੇ ਹੈਗੇ, ਉਹਨਾਂ 'ਚ ਆਤਮ ਵਿਸ਼ਵਾਸ ਦੀ ਕਮੀ ਹੁੰਦੀ ਆ। ਤੇ ਕੋਈ ਵੀ ਕਈ ਵਾਰੀ ਮੈਂ ਕਿਸੇ ਨਾਲ ਸਲਾਹ ਕਰਦਾ ਹੁੰਦਾ ਵੀ ਆਹ ਆਪਾਂ ਕੰਮ ਖੋਲ੍ਹ ਕੇ ਦੇਖੀਏ ਜਾਂ ਆਹ ਖੋਲ੍ਹ ਲਓ ਤੁਸੀਂ, ਤੇ ਉਹ ਕਹਿੰਦੇ ਹੁੰਦੇ ਯਾਰ ਇੱਥੇ ਨਹੀਂ ਚੱਲਣਾ ਹੈਗਾ। ਮਤਲਬ ਕਿ ਪਹਿਲਾਂ ਹੀ ਨੈਗੇਟਿਵ ਸੋਚ ਜਿਹੜੀ ਹੁੰਦੀ ਹੈ ਤੁਹਾਨੂੰ ਮਿਲਣੀ ਹੈ ਹਰੇਕ ਪਾਸਿਓਂ। ਤੇ ਤੁਸੀਂ ਕਈ ਲੋਕ ਆਪਣੇ ਆਪ ਦੇ ਵਿੱਚ ਨੈਗੇਟਿਵ ਹੁੰਦੇ ਆ, ਕਿਉਂਕਿ ਸਮਾ- ਸਮਾਜ ਹੀ ਇੱਦਾਂ ਦਾ ਹੁੰਦਾ ਕਿ ਤੁਹਾਨੂੰ ਨੈਗੇਟਿਵ ਚੀਜ਼ਾਂ ਹੀ ਮਿਲਣੀਆਂ ਤੇ ਬੰਦੇ ਦਾ ਜਿਹੜਾ ਆਤਮ ਵਿਸ਼ਵਾਸ ਹੁੰਦਾ ਆ ਉਹ ਨਾ ਘੱਟ ਜਾਂਦਾ, ਆਤਮ ਵਿਸ਼ਵਾਸ ਨਹੀਂ ਬਣਦਾ ਹੈਗਾ, ਸੈਲਫ ਕੌਨਫੀਡੈਂਸ ਨਹੀਂ ਬਣਦਾ ਹੈਗਾ। ਇਸ ਕਰਕੇ ਅਗਰ ਤੁਸੀਂ ਆਕਰਸ਼ਕ ਪਰਸਨੈਲਿਟੀ ਬਣਨਾ ਵੀ ਸੈਲਫ ਕੌਨਫੀਡੈਂਸ ਤੁਹਾਡੇ 'ਚ ਹੋਣਾ ਬਹੁਤ ਹੀ ਜ਼ਰੂਰੀ ਹੁੰਦਾ ਆ। ਸੈਲਫ ਕੌਨਫੀਡੈਂਸ ਦਾ ਇਹ ਮਤਲਬ ਨਹੀਂ ਹੈਗਾ ਵੀ ਤੁਸੀਂ ਓਵਰ ਕੌਨਫੀਡੈਂਸ ਹੋ ਜਾਓ, ਕਿਸੇ ਕੰਮ ਦਾ ਤੁਹਾਨੂੰ ਪਤਾ ਹੀ ਨਹੀਂ ਹੈਗਾ ਤੇ ਓਵਰ ਕੌਨਫੀਡੈਂਸ ਹੋ ਜਾਓ ਤੁਸੀਂ ਤੇ ਉਹਦੇ ਵਿੱਚ ਹੀ ਆਪਣੀ ਬਰਬਾਦੀ ਕਰ ਲਓ, ਆਪਣੇ ਸਮੇਂ ਦੀ, ਆਪਣੇ ਪੈਸੇ ਦੀ ਜਾਂ ਹੋਰ ਕਿਸੇ ਰਿਸ਼ਤੇ ਦੀ। ਤੇ ਆਪਣੇ ਜਿਹੜਾ ਕੌਨਫੀਡੈਂਸ ਆ ਉਹਨੂੰ ਇਸ ਤਰੀਕੇ ਨਾਲ ਰੱਖਣਾ ਵੀ ਜਿੰਨੀ ਕੁ ਆਪਾਂ ਨੂੰ ਨੌਲੇਜ, ਜਿੰਨੀ ਕੁ ਆਪਾਂ ਸਿੱਖ ਸਕਦੇ ਹਾਂ ਚੀਜ਼ਾਂ ਜਾਂ ਫਿਰ ਆਪਾਂ ਕਰ ਸਕਦੇ ਹਾਂ, ਤੇ ਉਹਨੂੰ ਕਰਕੇ ਜ਼ਰੂਰ ਦੇਖਣਾ ਚਾਹੀਦਾ ਆ। ਤੇ ਆਪਣਾ ਜਿਹੜਾ ਆਤਮ ਵਿਸ਼ਵਾਸ ਆ, ਆਪਣੇ ਆਪ 'ਤੇ ਵਿਸ਼ਵਾਸ ਜ਼ਰੂਰ ਰੱਖਣਾ ਚਾਹੀਦਾ ਆ ਤੇ ਨੈਗੇਟਿਵਿਟੀ ਤੋਂ ਦੂਰ ਹੋਣਾ ਚਾਹੀਦਾ ਹੈ ਤੇ ਲੋਕ ਇਸ ਕਰਕੇ ਵੀ ਤੁਹਾਡੇ ਵੱਲ ਆਕਰਸ਼ਿਤ ਹੋਣਗੇ ਤੇ ਤੁਹਾਡਾ ਜਿਹੜਾ ਲੋਕਾਂ ਦਾ ਸੋਸ਼ਲ ਸਰਕਲ ਆ ਤੁਹਾਡਾ ਵਧੂਗਾ। ਅਗਲੀ ਜਿਹੜੀ ਗੱਲ ਹੈਗੀ ਵੀ ਤੁਸੀਂ ਸੁਣਨ ਦੀ ਆਦਤ ਪਾਉਣੀ ਆ। ਕਈ ਲੋਕਾਂ ਨੂੰ ਆਦਤ ਹੁੰਦੀ ਆ ਕਿਤੇ ਕੋਈ ਮਹਿਫਿਲ ਲੱਗੀ ਹੋਈ ਆ ਜਾਂ ਦੋ ਚਾਰ ਫਰੈਂਡ ਬੈਠੇ ਆ, ਆਪਣਾ ਹੀ ਜਾ ਕੇ ਰਾਮ ਰੌਲਾ ਉੱਥੇ ਪਾਉਂਦੇ ਆ, ਦੂਜੇ ਬੰਦੇ ਨੂੰ ਸੁਣਨ ਤੋਂ ਬਗੈਰ ਹੀ ਆਪਣਾ ਜਿਹੜਾ ਜੱਜਮੈਂਟ ਆ ਦੇਣ ਲੱਗ ਪੈਂਦੇ ਆ। ਤੇ ਸਭ ਤੋਂ ਇੱਕ ਚੰਗਾ ਇਨਸਾਨ ਉਹਨੂੰ ਆਪਾਂ ਗਿਣ ਸਕਦੇ ਹਾਂ ਵੀ ਜਿਹੜਾ ਦੂਜਿਆਂ ਨੂੰ ਵੀ ਸੁਣਦਾ ਆ। ਸੁਣਨ ਦੀ ਜਿਹੜੀ ਆਦਤ ਹੁੰਦੀ ਆ, ਲਿਸਨ ਕਰਨ ਦੀ ਜਿਹੜੀ ਆਦਤ ਹੁੰਦੀ ਆ, ਬਹੁਤ ਹੀ ਚੰਗੀ ਆਦਤ ਹੁੰਦੀ ਆ। ਉਹਦੇ ਨਾਲ ਤੁਸੀਂ ਲੋਕਾਂ ਦੇ ਦਿਲ ਦੀਆਂ ਭਾਵਨਾਵਾਂ ਨੂੰ ਸਮਝ ਸਕਦੇ ਆ। ਅਗਰ ਤੁਸੀਂ ਚੰਗੇ ਇੱਕ ਸੁਣਨ ਵਾਲੇ ਹੈਗੇ ਆ, ਤੁਸੀਂ ਉਹਨਾਂ ਨੂੰ ਰਿਸਪੌਂਸ ਚੰਗੀ ਤਰ੍ਹਾਂ ਦੇ ਸਕਦੇ ਆ ਉਹਨਾਂ ਚੀਜ਼ਾਂ ਨੂੰ, ਉਹਨਾਂ ਦੇ ਦੁੱਖਾਂ ਨੂੰ ਜਾਂ ਉਹਨਾਂ ਦੀਆਂ ਕੋਈ ਪ੍ਰੋਬਲਮਸ ਨੂੰ। ਤੇ ਜਦ ਤੱਕ ਤੁਸੀਂ ਇਹ ਸੁਣਨ ਦੀ ਆਦਤ ਨਹੀਂ ਪਾਉਂਦੇ ਹੈਗੇ, ਤੁਹਾਨੂੰ ਲੋਕਾਂ ਬਾਰੇ ਪਤਾ ਨਹੀਂ ਲੱਗਣਾ, ਨਾ ਹੀ ਉਹਨਾਂ ਦਾ ਤੁਹਾਨੂੰ ਸੁਭਾਅ ਪਤਾ ਲੱਗਣਾ ਆ। ਇਸ ਕਰਕੇ ਹਮੇਸ਼ਾ ਹੀ ਕਿਸੇ ਗੱਲ ਨੂੰ ਰਿਸਪੌਂਸ ਦੇਣ ਤੋਂ ਪਹਿਲਾਂ ਚੰਗੀ ਤਰ੍ਹਾਂ ਸੁਣਨਾ ਚਾਹੀਦਾ ਆ ਤੇ ਉਸ ਗੱਲ ਉਹਨਾਂ ਗੱਲਾਂ ਦੇ ਉੱਤੇ ਤੁਹਾਨੂੰ ਇੱਕ ਥੋੜ੍ਹਾ ਜਿਹਾ ਆਪਣੇ ਦਿਮਾਗ ਦੇ ਵਿੱਚ ਕੀ ਕਹਿ ਦਈਏ ਵੀ ਸਰਵੇ ਕਰਨਾ ਚਾਹੀਦਾ ਆ ਵੀ ਇਹ ਗੱਲਾਂ ਦਾ ਰਿਜ਼ਲਟ ਕੀ ਆ, ਕੀ ਕਹਿਣਾ ਅਗਲਾ ਚਾਹੁੰਦਾ ਆ ਤੇ ਉਹਦੇ ਮਨ ਦੇ ਵਿੱਚ ਕੀ ਆ। ਤੇ ਇੱਦਾਂ ਜਿਹੜੀ ਤੁਹਾਡੀ ਸਮਝ ਸ਼ਕਤੀ ਹੁੰਦੀ ਉਹ ਵੀ ਵੱਧਦੀ ਆ, ਕਿਉਂਕਿ ਲਿਸਨ ਕਰਨ ਦੇ ਨਾਲ ਹੀ ਤੁਹਾਡਾ ਜਿਹੜਾ ਦਿਮਾਗ ਹੈਗਾ ਉਹ ਹੋਰ ਡਿਵੈਲਪ ਜ਼ਿਆਦਾ ਹੁੰਦਾ ਹੈਗਾ ਤੇ ਪ੍ਰੋਪਰ ਤੁਸੀਂ ਉਹਦਾ ਜਿਹੜਾ ਤਾਣਾ ਬਾਣਾ ਬੁਣ ਕੇ ਆਪਣੇ ਦਿਮਾਗ ਦੇ ਵਿੱਚ ਗੱਲਾਂ ਦਾ ਫਿਰ ਤੁਸੀਂ ਉਹਨੂੰ ਰਿਸਪੌਂਸ ਦਿਓ। ਇਹ ਨਹੀਂ ਹੈਗਾ ਵੀ ਤੁਸੀਂ ਸੁਣਦੇ ਹੈ ਨਹੀਂ ਕਿ ਆਪਣੀਆਂ ਜੱਬੜੀਆਂ ਮਾਰੀ ਜਾਂਦੇ ਆ, ਉਹਦੇ ਨਾਲ ਵੀ ਲੋਕਾਂ ਵਿੱਚ ਤੁਹਾਡੀ ਜਿਹੜੀ ਚਾਹਤ ਹੁੰਦੀ ਹੈਗੀ ਉਹ ਘਟਣ ਲੱਗ ਪੈਂਦੀ, ਕਹਿਣਾ ਵੀ ਇਹ ਤਾਂ ਆਪਣੀਆਂ ਮਾਰਦਾ ਰਹਿੰਦਾ। ਇਸ ਕਰਕੇ ਸੁਣਨ ਦੀ ਆਦਤ ਵੀ ਪਾਉਣੀ ਬੰਦੇ ਨੂੰ ਚਾਹੀਦੀ। ਅਗਲੀ ਜਿਹੜੀ ਗੱਲ ਹੈਗੀ ਵੀ ਅਸਲੀ ਜਿਹੜੀ ਕਾਮਯਾਬੀ ਆ ਉਹਨੂੰ ਤੁਹਾਨੂੰ ਪਛਾਣਨਾ ਪੈਣਾ ਵੀ ਤੁਹਾਡੀ ਜ਼ਿੰਦਗੀ ਦੀ ਅਸਲੀ ਕਾਮਯਾਬੀ ਕੀ ਆ। ਆਪਾਂ ਨਾਰਮਲੀ ਦੇਖਦੇ ਹਾਂ ਵੀ ਜਿਹੜਾ ਪੈਸਾ ਆ ਜ਼ਿੰਦਗੀ ਦੇ ਵਿੱਚ ਕਮਾਉਣਾ ਬਹੁਤ ਹੀ ਜ਼ਰੂਰੀ ਹੁੰਦਾ। ਇਹ ਗੱਲ ਬਿਲਕੁਲ ਹੀ ਸੌ ਪਰਸੈਂਟ ਸਹੀ ਹੈ ਵੀ ਪੈਸਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈਗਾ ਜ਼ਿੰਦਗੀ ਦੇ ਵਿੱਚ। ਪੈਸੇ ਦੇ ਨਾਲ ਅਸੀਂ ਬਹੁਤ ਸਾਰੀਆਂ ਸਹੂਲਤਾਂ ਖਰੀਦ ਸਕਦੇ ਹਾਂ, ਗੱਡੀਆਂ ਖਰੀਦ ਸਕਦੇ ਹਾਂ, ਕੋਠੀਆਂ ਖਰੀਦ ਸਕਦੇ ਹਾਂ, ਵੀਜ਼ੇ ਲਵਾ ਸਕਦੇ ਬਾਹਰ ਦੇ, ਮਤਲਬ ਇੱਕ ਆਲੀਸ਼ਾਨ ਜਿਹੜੀ ਲਗਜ਼ਰੀ ਲਾਈਫ ਆਪਾਂ ਜੀ ਸਕਦੇ ਹਾਂ। ਤੇ ਇਹਦਾ ਮਤਲਬ ਇਹ ਨਹੀਂ ਹੁੰਦਾ ਹੈਗਾ ਵੀ ਤੁਸੀਂ ਪੈਸਾ ਜ਼ਿਆਦਾ ਕਮਾ ਲਿਆ ਤੇ ਤੁਹਾਡੀ ਜਿਹੜੀ ਪਰਸਨੈਲਿਟੀ ਉਹ ਵੀ ਆਕਰਸ਼ਕ ਹੋ ਜਾਊਗੀ। ਅਗਰ ਪੈਸੇ ਕਰਕੇ ਤੁਹਾਡੇ ਕੋਲ ਸਿਰਫ ਲੋਕ ਆਉਂਦੇ ਆ, ਉਹਦਾ ਮਤਲਬ ਇਹ ਹੁੰਦਾ ਵੀ ਤੁਹਾਡੇ ਤੋਂ ਉਹਨਾਂ ਨੂੰ ਮਤਲਬ ਆ, ਉਹ ਦਿਲੋਂ ਨਹੀਂ ਤੁਹਾਡਾ ਕਰਦੇ ਹੈਗੇ, ਜਸਟ ਪੈਸੇ ਕਰਕੇ ਆਉਂਦੇ ਆ ਜਾਂ ਆਪਣੀ ਲੋੜ ਕਰਕੇ ਆਉਂਦੇ ਆ। ਪਰ ਤੁਹਾਨੂੰ ਪੈਸਾ ਕਮਾਉਣ ਦੇ ਨਾਲ ਨਾਲ ਇੱਦਾਂ ਦਾ ਆਪਣਾ ਸੁਭਾਅ ਬਣਾਉਣਾ ਚਾਹੀਦਾ ਵੀ ਡਾਊਨ ਟੂ ਅਰਥ ਹੋਣਾ ਚਾਹੀਦਾ, ਦਿਲੋਂ ਦਿਲੋਂ ਹੋਣਾ ਚਾਹੀਦਾ। ਇਹ ਨਹੀਂ ਸਿਰਫ ਵੀ ਦਿਖਾਵਾ ਕਰਨ ਵਾਸਤੇ ਤੇ ਜ਼ਿਆਦਾ ਯਾਨੀ ਕਿ ਸ਼ੋਅ ਆਫ ਨਹੀਂ ਕਰਨਾ। ਇਹ ਨਹੀਂ ਹੈਗਾ ਪੈਸਾ ਕਮਾ ਲਿਆ, ਬਹੁਤ ਜ਼ਿਆਦਾ ਸ਼ੋਅ ਆਫ ਕਰ ਰਿਹਾ, ਤਾਂ ਵੀ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਜ਼ਿਆਦਾ ਹੀ ਸ਼ੋਅ ਆਫ ਕਰ ਰਿਹਾ। ਤੇ ਲੋਕਾਂ ਨੇ ਤੁਹਾਨੂੰ ਦਿਲੋਂ ਨਹੀਂ ਤੁਹਾਡੇ ਨਾਲ ਕਰਨਾ ਹੈਗਾ, ਸਿਰਫ ਆਪਣੇ ਮਤਲਬ ਲਈ ਆਉਣਾ ਆ। ਤੇ ਪੈਸਾ ਵੀ ਕਮਾਓ, ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਆ। ਪੈਸੇ ਦੇ ਨਾਲ ਨਾਲ ਜਿਹੜੀ ਆਪਣਾ ਸੁਭਾਅ ਦੇ ਵਿੱਚ ਠੰਡਕ ਵੀ ਰੱਖਣੀ ਆ ਤੇ ਨਾਲ ਨਾਲ ਤੁਸੀਂ ਡਾਊਨ ਟੂ ਅਰਥ ਵੀ ਰਹਿਣਾ, ਮਤਲਬ ਕਿ ਨਿਮਾਣੇ ਹੋ ਕੇ ਰਹਿਣਾ ਆ। ਮਤਲਬ ਕਿ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਵੀ ਪਰਮਾਤਮਾ ਜੋ ਵੀ ਮੈਨੂੰ ਤੁਸੀਂ ਉਪਲਬਧੀਆਂ ਦਿੱਤੀਆਂ, ਕਾਮਯਾਬੀ ਦਿੱਤੀਆਂ, ਵੀ ਤੇਰਾ ਸ਼ੁਕਰ ਵਾ। ਤੇ ਉਸ ਕਾਮਯਾਬੀ ਦੇ ਕਰਕੇ ਤੁਸੀਂ ਕਿਸੇ ਮਾਤੜ ਨਾਲ ਜਾਂ ਗਰੀਬ ਨਾਲ ਧੱਕਾ ਨਹੀਂ ਕਰਨਾ ਹੈਗਾ। ਜੇ ਅਗਰ ਤੁਸੀਂ ਧੱਕਾ ਕਰੋਗੇ ਫਿਰ ਵੀ ਪਰਮਾਤਮਾ ਨੇ ਤੁਹਾਨੂੰ ਮਤਲਬ ਉੱਦਾਂ ਦਾ ਇਹੀ ਬਣਾ ਦੇਣਾ ਬਈ ਲੋਕਾਂ ਨੇ ਤੁਹਾਡੇ ਤੋਂ ਇੱਕ ਤਰ੍ਹਾਂ ਨਫ਼ਰਤ ਕਰਨੀ ਆ। ਤੇ ਆਪਣੇ ਸੁਭਾਅ ਦੇ ਵਿੱਚ ਠੰਡਕ ਰੱਖਣੀ ਆ। ਤੇ ਇਸ ਕਰਕੇ ਤੁਸੀਂ ਪੈਸੇ ਦੇ ਨਾਲ ਨਾਲ ਡਾਊਨ ਟੂ ਅਰਥ ਰਹਿਣਾ ਵੀ ਸਿੱਖਣਾ। ਅਗਲੀ ਜਿਹੜੀ ਗੱਲ ਆ ਤੁਸੀਂ ਆਪਣੇ ਸੁਭਾਅ ਦੇ ਵਿੱਚ ਅਪਣਾਉਣੀ ਆ ਵੀ ਤੁਸੀਂ ਹਰੇਕ ਇਨਸਾਨ ਨੂੰ ਇੱਜ਼ਤ ਦੇਣੀ ਆ, ਚਾਹੇ ਉਹ ਗਰੀਬ ਵਾ, ਚਾਹੇ ਅਮੀਰ ਵਾ, ਚਾਹੇ ਕੋਈ ਨੌਕਰ ਵਾ, ਚਾਹੇ ਕੋਈ ਅਫਸਰ ਵਾ। ਉਹ ਆਪਣੇ ਤੁਹਾਡੇ ਸੁਭਾਅ ਦੀ ਮਤਲਬ ਇੱਕ ਪਰਸਨੈਲਿਟੀ ਹੁੰਦੀ ਹੈ ਬੰਦੇ ਦੀ। ਕਈ ਲੋਕ ਇੱਦਾਂ ਦੇ ਹੁੰਦੇ ਆ ਵੀ ਆਪਣੇ ਤੋਂ ਤਕੜਾ ਦੇਖ ਲਿਆ ਜਾਂ ਕੋਈ ਅਫਸਰ ਦੇਖ ਲਿਆ, ਉਹਨੂੰ ਸਲੂਟ ਮਾਰੀ ਜਾਂਦੇ ਆ, ਉਹਦੇ ਨਾਲ ਹੀ ਮਤਲਬ ਸਰ ਜੀ ਸਰ ਜੀ ਉਹਨੂੰ ਕਰੀ ਜਾਂਦੇ ਆ, ਤੇ ਜਿਹੜਾ ਗਰੀਬ ਹੁੰਦਾ ਉਹਨੂੰ ਦਬ ਕੇ ਮਾਰੀ ਜਾਂਦੇ ਆ। ਤੁਸੀਂ ਚਾਹੇ ਕੋਈ ਰਿਕਸ਼ੇ ਵਾਲਾ ਆ, ਚਾਹੇ ਕੋਈ ਸਬਜ਼ੀ ਵੇਚਦਾ ਆ, ਉਹਦੇ ਨਾਲ ਵੀ ਤੁਸੀਂ ਉੱਦਾਂ ਦਾ ਹੀ ਵਿਵਹਾਰ ਕਰਨਾ ਆ, ਉਹਨੂੰ ਵੀ ਜੀ ਕਹਿ ਕੇ, ਹਾਂਜੀ ਕਹਿ ਕੇ, ਭਾਜੀ ਕਹਿ ਕੇ ਉਹਨੂੰ ਸੰਬੋਧਨ ਕਰਨਾ ਆ। ਚਾਹੇ ਕੋਈ ਅਫਸਰ ਆ, ਉਹਨੂੰ ਵੀ ਉਸ ਤਰੀਕੇ ਨਾਲ ਹੀ ਸੰਬੋਧਨ ਕਰਨਾ, ਕਿਉਂਕਿ ਜਿਹੜਾ ਪਰਮਾਤਮਾ ਆ ਉਹਨਾਂ ਨੇ ਸਾਰੇ ਜੀਵਾਂ ਨੂੰ ਇੱਕ ਤਰੀਕੇ ਨਾਲ ਹੀ ਬਣਾਇਆ ਆ, ਇੱਕੋ ਜਿਹਾ ਬਣਾਇਆ ਹੁੰਦਾ, ਤੇ ਉਹਨਾਂ ਦੀ ਲਾਈਫ ਦੇ ਵਿੱਚ ਕੁਝ ਉਤਾਰ ਜਾਂ ਚੜ੍ਹਾਅ ਹੁੰਦੇ ਆ। ਤੇ ਤੁਸੀਂ ਜਿਹੜਾ ਤੁਹਾਡਾ ਵਿਵਹਾਰ ਵਾ ਉਹ ਤੁਹਾਡੀ ਪਰਸਨੈਲਿਟੀ ਨੂੰ ਦਿਖਾਉਂਦਾ ਹੁੰਦਾ ਵੀ ਤੁਸੀਂ ਕਿਸੇ ਨਾਲ ਕਿੱਦਾਂ ਬਿਹੇਵ ਕਰਦੇ ਆ। ਅਗਰ ਤੁਸੀਂ ਸਿਰਫ ਉਹਦੀ ਕਾਮਯਾਬੀ ਦੇਖ ਕੇ ਜਾਂ ਫਿਰ ਉਹਦੀ ਅਮੀਰੀ ਦੇਖ ਕੇ, ਅਫਸਰੀ ਦੇਖ ਕੇ ਉਹਦੇ ਨਾਲ ਉਸ ਤਰੀਕੇ ਦਾ ਇੱਕ ਚੰਗਾ ਵਿਵਹਾਰ ਕਰਦੇ ਆ, ਤੇ ਜੇ ਕਿਸੇ ਦੀ ਗਰੀਬੀ ਦੇਖ ਕੇ ਜਾਂ ਕਿਸੇ ਦੀ ਛੋਟੀ ਪੋਸਟ ਦੇਖ ਕੇ ਜਾਂ ਕਿਸੇ ਨੌਕਰ ਦੇਖ ਕੇ ਉਹਨਾਂ ਨਾਲ ਮਾੜਾ ਵਿਵਹਾਰ ਕਰਦੇ ਆ, ਇਹਦੇ ਨਾਲ ਕੀ ਹੈ ਵੀ ਜਿਹੜੀ ਤੁਹਾਡੀ ਪਰਸਨੈਲਿਟੀ ਹੁੰਦੀ ਉਹ ਇੱਕ ਤਰ੍ਹਾਂ ਖਰਾਬ ਹੁੰਦੀ ਆ। ਤੁਸੀਂ ਆਪਣੇ ਆਪ ਦੇ ਵਿੱਚ ਜਾਂ ਆਪਣੀ ਨਜ਼ਰਾਂ ਦੇ ਵਿੱਚ ਇੱਕ ਚੰਗੇ ਇਨਸਾਨ ਨਹੀਂ ਹੈਗੇ। ਇਹਦਾ ਸਿੱਧਾ ਹੀ ਸਿੱਧਾ ਇਹ ਹਿਸਾਬ ਹੁੰਦਾ ਆ। ਇਸ ਕਰਕੇ ਤੁਸੀਂ ਹਰੇਕ ਇਨਸਾਨ ਨਾਲ ਇੱਕੋ ਜਿਹਾ ਹੀ ਵਿਵਹਾਰ ਕਰਨਾ ਆ, ਮਤਲਬ ਕਿ ਚੰਗਾ ਵਿਵਹਾਰ ਕਰਨਾ ਚੰਗੇ ਇਨਸਾਨਾਂ ਦੇ ਨਾਲ, ਚਾਹੇ ਉਹ ਗਰੀਬ ਆ ਚਾਹੇ ਅਮੀਰ ਆ, ਸਾਰਿਆਂ ਨੂੰ ਇੱਜ਼ਤ ਦੇਣੀ ਆ। ਇਹਦੇ ਨਾਲ ਹੀ ਜਿਹੜੇ ਸਾਰੇ ਲੋਕ ਤੁਹਾਨੂੰ ਇੱਜ਼ਤ ਦੇਣਗੇ, ਤੁਹਾਡੇ ਵੱਲ ਅਟਰੈਕਟ ਹੋਣਗੇ। ਤੇ ਦੋਸਤੋ, ਇਹ ਸੀਗੀਆਂ ਕੁਝ ਪੰਜ ਗੱਲਾਂ ਜਿਨ੍ਹਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਪਰਸਨੈਲਿਟੀ ਦੇ ਵਿੱਚ, ਵਿਵਹਾਰ ਦੇ ਵਿੱਚ ਬਣਾ ਕੇ ਇੱਦਾਂ ਦੇ ਇਨਸਾਨ ਬਣ ਜਾਓਗੇ ਕਿ ਲੋਕ ਵੀ ਤੁਹਾਡੇ ਤੇ ਮਾਣ ਕਰਨਗੇ ਵੀ ਬੰਦਾ ਬਹੁਤ ਹੀ ਇਹ ਚੰਗਾ ਇਨਸਾਨ ਆ, ਤੇ ਆਪਣੇ ਆਪ ਤੇ ਵੀ ਤੁਹਾਨੂੰ ਮਾਣ ਹੋਣਾ, ਇੱਕ ਮਤਲਬ ਕਿ ਖੁਸ਼ੀ ਹੁੰਦੀ ਬੰਦੇ ਨੂੰ ਵੀ ਮੈਂ ਯਾਰ ਸਾਰਿਆਂ ਨਾਲ ਵਧੀਆ ਵਰਤਦਾ ਆ। ਤੇ ਇਹਨਾਂ ਪੰਜਾਂ ਚੀਜ਼ਾਂ ਨੂੰ ਅਪਣਾ ਸਕਦੇ ਆ ਤੁਸੀਂ। ਤੇ ਇਹਦੇ ਵਿੱਚ ਇੱਕ ਚੀਜ਼ ਦਾ ਧਿਆਨ ਰੱਖਣੀ ਹੁੰਦੀ ਬਈ ਇੰਨਾ ਵੀ ਮਤਲਬ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਅਪਣਾਉਣਾ ਵੀ ਲੋਕੀ ਤੁਹਾਡਾ ਨੁਕਸਾਨ ਵੀ ਕਰੀ ਜਾਣ, ਮਤਲਬ ਕਿ ਬੈਲੈਂਸ ਰੱਖਣਾ ਓਵਰਆਲ, ਤੇ ਜਿਹਦੇ ਨਾਲ ਤੁਸੀਂ ਇੱਕ ਅਟਰੈਕਟਿਵ, ਇੱਕ ਇੱਦਾਂ ਦੀ ਪਰਸਨੈਲਿਟੀ, ਸ਼ਖਸੀਅਤ ਬਣ ਸਕਦੇ ਹੋ ਕਿ ਲੋਕ ਤੁਹਾਡੇ ਵੱਲ ਖਿੱਚੇ ਆਉਣਗੇ।
ਤੇ ਦੋਸਤੋ, ਆਸ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੈ, ਪਲੀਜ਼ ਲਾਈਕ ਐਂਡ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਜਿਹੜਾ ਕਮੈਂਟ ਕਰਕੇ ਜਰੂਰ ਦੱਸਿਓ ਅਗਰ ਤੁਹਾਨੂੰ ਹੋਰ ਕੋਈ ਗੱਲ ਦਾ ਪਤਾ ਜਾਂ ਤੁਸੀਂ ਆਪਣਾ ਵਿਚਾਰ ਕੋਈ ਸਾਂਝਾ ਕਰਨਾ ਚਾਹੁੰਦੇ ਹੋ, ਤੇ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਧੰਨਵਾਦ।